ਲਓ ਵੀ, ਰੂਬਰੂ ਕਰਾਉਂਦੇ ਆ ਤੁਹਾਨੂੰ ਸਿੱਖਿਆ ਕ੍ਰਾਂਤੀ ਦੀ, ਜਿਹੜੀ ਸੋਸ਼ਲ ਮੀਡੀਆ ਤੇ ਬੁਲਟ ਟ੍ਰੇਨ ਵਾਂਗੂ ਭੱਜ ਰਹੀ ਹੈ, ਪਰ ਗਰਾਊਂਡ ਲੈਵਲ ਤੇ ਜ਼ੀਰੋ ਹੈ। ਇੱਕ ਨਵੀਂ ਵੀਡੀਓ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਸਿੱਖਿਆ ਕ੍ਰਾਂਤੀ ਦਾ ਚਿਹਰਾ ਜਿਹੜਾ ਦਿਖਾਈ ਦਿੱਤਾ ਹੈ। ਤਾਂ ਗੱਲ ਕੀ ਹੈ? ਕਹਿੰਦਾ, ਚੱਕੀ ਫਿਰਦੇ ਝੂਠ ਦੀਆਂ ਪੰਡਾਂ, ਮੌਕਾ ਦੇਖ ਖੋਲ੍ਹਦੇ। ਚੱਕੀ ਫਿਰਦੇ ਝੂਠ ਦੀਆਂ ਪੰਡਾਂ, ਮੌਕਾ ਦੇਖ ਖੋਲ੍ਹਦੇ। 20,000 ਕੀਤੇ ਅਧਿਆਪਕ ਭਰਤੀ, ਖੜ੍ਹ ਸਟੇਜ ਤੇ ਬੋਲਦੇ। 20,000 ਕੀਤੇ ਅਧਿਆਪਕ ਭਰਤੀ, ਖੜ੍ਹ ਸਟੇਜ ਤੇ ਬੋਲਦੇ। ਸਿੱਖਿਆ ਕ੍ਰਾਂਤੀ ਦਿਸ ਨਾ ਰਹੀ, ਜਿਹੜੀ ਸੋਸ਼ਲ ਮੀਡੀਆ ਤੇ ਆਈ। ਸਿੱਖਿਆ ਕ੍ਰਾਂਤੀ ਦਿਸ ਨਾ ਰਹੀ, ਜਿਹੜੀ ਸੋਸ਼ਲ ਮੀਡੀਆ ਤੇ ਆਈ। ਬੇਰੁਜ਼ਗਾਰ ਕਰੇ ਸਵਾਲ ਸਾਹਮਣੇ, ਜਾਣ ਮੂੰਹ ਤੇ ਹੱਥ ਧਰ ਕੇ ਚੁੱਪ ਕਰਾਈ। ਬੇਰੁਜ਼ਗਾਰ ਕਰੇ ਸਵਾਲ ਸਾਹਮਣੇ, ਜਾਣ ਮੂੰਹ ਤੇ ਹੱਥ ਧਰ ਕੇ ਚੁੱਪ ਕਰਾਈ। ਬੇਰੁਜ਼ਗਾਰ ਟੈਟ ਪਾਸ ਨੇ ਨਸੀਬ ਆਪਣੇ ਫਰੋਲਦੇ। ਬੇਰੁਜ਼ਗਾਰ ਟੈਟ ਪਾਸ ਨੇ ਨਸੀਬ ਆਪਣੇ ਫਰੋਲਦੇ। ਧੂਹ ਘੜੀਸ ਕੇ ਲੈ ਜਾਂਦੇ, ਬਿਠਾ ਗੱਡੀ 'ਚ ਕਤੀੜ ਬੋਲਦੇ। ਧੂਹ ਘੜੀਸ ਕੇ ਲੈ ਜਾਂਦੇ, ਬਿਠਾ ਗੱਡੀ 'ਚ ਕਤੀੜ ਬੋਲਦੇ। ਚੱਕੀ ਫਿਰਦੇ ਝੂਠ ਦੀਆਂ ਪੰਡਾਂ, ਮੌਕਾ ਦੇਖ ਖੋਲ੍ਹਦੇ। ਚੱਕੀ ਫਿਰਦੇ ਝੂਠ ਦੀਆਂ ਪੰਡਾਂ, ਮੌਕਾ ਦੇਖ ਖੋਲ੍ਹਦੇ। ਨਵੀਂ ਕਿਹੜੀ ਕੱਢੀ ਅਧਿਆਪਕ ਭਰਤੀ, ਨੋਟੀਫਿਕੇਸ਼ਨ ਦਿਖਾਉਂਦੇ ਨਹੀਂ। ਨਵੀਂ ਕਿਹੜੀ ਕੱਢੀ ਅਧਿਆਪਕ ਭਰਤੀ, ਨੋਟੀਫਿਕੇਸ਼ਨ ਦਿਖਾਉਂਦੇ ਨਹੀਂ। ਪਹਿਲਾਂ ਆਲੀਆਂ ਲਮਕੀ ਜਾਣ, ਜੁਆਇਨ ਕਿਸੇ ਨੂੰ ਕਰਾਉਂਦੇ ਨਹੀਂ। ਪਹਿਲਾਂ ਆਲੀਆਂ ਲਮਕੀ ਜਾਣ, ਜੁਆਇਨ ਕਿਸੇ ਨੂੰ ਕਰਾਉਂਦੇ ਨਹੀਂ। ਪੰਜਾਬੀ ਭਾਸ਼ਾ 'ਚੋਂ ਜਵਾਕ ਫੇਲ ਹੋਏ, ਸਮਰ ਕੈਂਪਾਂ ਵਿੱਚ ਤੇਲਗੂ ਟੋਲਦੇ। ਪੰਜਾਬੀ ਭਾਸ਼ਾ 'ਚ ਜਵਾਕ ਫੇਲ ਹੋਏ, ਸਮਰ ਕੈਂਪਾਂ ਵਿੱਚ ਤੇਲਗੂ ਨੇ ਟੋਲਦੇ। ਚੱਕੀ ਫਿਰਦੇ ਝੂਠ ਦੀਆਂ ਪੰਡਾਂ, ਮੌਕਾ ਦੇਖ ਖੋਲ੍ਹਦੇ। ਚੱਕੀ ਫਿਰਨ ਝੂਠ ਦੀਆਂ ਪੰਡਾਂ, ਮੌਕਾ ਦੇਖ ਖੋਲ੍ਹਦੇ। ਤਾਂ ਸਵਾਲ ਕਰਨਾ ਅਧਿਕਾਰ ਹੈ, ਜਵਾਬ ਦੇਣਾ ਅੱਗੇ ਵਾਲੇ ਦਾ ਫਰਜ਼ ਹੈ। ਇਹਦੇ ਨਾਲ ਕੋਈ ਵੀ ਡਿਸਟਰਬ ਨਹੀਂ ਹੁੰਦਾ। ਇੱਕ ਸਵਾਲ ਕਰੇ, ਦੋ ਸਵਾਲ ਕਰੇ, ਤਿੰਨ ਸਵਾਲ ਕਰੇ, ਤਾਂ ਉਸ ਦਾ ਜਵਾਬ ਦੇਣਾ ਜਿਹੜਾ ਬਣਦਾ ਹੈ। ਤਾਂ ਇਹ ਦੋਨਾਂ ਦੀ ਅਧਿਕਾਰ ਨੇ, ਇੱਕ ਦਾ ਫਰਜ਼ ਹੈ, ਇੱਕ ਦਾ ਅਧਿਕਾਰ। ਬਲਕਿ ਉਸ ਨੂੰ ਧੂਹ ਘੜੀਸਿਆ ਜਾਵੇ, ਇਹ ਸੰਵਿਧਾਨ ਦੇ ਕਿਹੜੇ ਪੰਨੇ 'ਚ ਲਿਖਿਆ? ਕੋਈ ਬੰਦਾ ਸ਼ਾਂਤਮਈ ਆਪਣੀ ਕੁਰਸੀ ਤੇ ਖੜ੍ਹ ਕੇ ਸਵਾਲ ਕਰਦਾ ਹੈ, ਤਾਂ ਉਹਦਾ ਜਵਾਬ ਦਿਓ ਜਿਹੜੇ ਉਹਦੇ ਸਵਾਲ ਨੇ। ਬਲਕਿ ਉਹਨੂੰ ਕਤੀੜ ਵੀ ਕਿਹਾ ਜਾਂਦਾ ਹੈ। ਖੁਦ ਬੰਦਾ ਸਾਹਮਣੇ ਆ ਹੀ ਗਿਆ, ਉਹਨੇ ਦੱਸਤਾ ਵੀ ਉਹਦੇ ਥੱਪੜ ਵੀ ਮਾਰਿਆ ਤੇ ਉਹਨੂੰ ਕਤੀੜ ਵੀ ਕਿਹਾ। ਸੋ ਕਿੱਥੋਂ ਤੱਕ ਸਿੱਖਿਆ ਕ੍ਰਾਂਤੀ ਇਹ ਪਹੁੰਚੀ ਹੈ, ਇਹ ਤਾਂ ਸਾਹਮਣੇ ਆ ਹੀ ਜਾਂਦਾ ਹੈ। ਇੱਕ ਪਿੰਡ 'ਚ ਆ ਗਿਆ, ਅਗਲੇ 'ਚ ਜਾਓਗੇ ਉੱਥੇ ਵੀ ਸਾਹਮਣੇ ਆਊਗਾ, ਇਦੂੰ ਅਗਲੇ 'ਚ ਜਾਓਗੇ ਉੱਥੇ ਵੀ ਸਾਹਮਣੇ ਆਊਗਾ, ਕਿਉਂਕਿ ਉਹ ਸਿੱਖਿਆ ਕ੍ਰਾਂਤੀ ਹੈ ਹੀ ਨਹੀਂ। ਉਦਘਾਟਨ ਚੱਲੇ ਸੀਗੇ, ਉਹ ਰੁਕ ਗਏ ਪਖਾਨਿਆਂ ਦੇ, ਕਿਉਂਕਿ ਜਿਹੜੇ ਪਖਾਨੇ ਦੀ ਮੁਰੰਮਤ ਕਰਾਤੀ, ਠੋਕਤਾ ਉਦਘਾਟਨ, ਕਿੰਨੇ ਕਰੋੜਾਂ ਰੁਪਈਏ ਉਹ 'ਤੇ ਖਰਚ ਹੋ ਗਏ। ਉਦਘਾਟਨ ਤਾਂ ਪਹਿਲਾਂ ਵਾਲੀਆਂ ਸਰਕਾਰਾਂ ਵੀ ਕਰਦੀਆਂ ਸੀ, ਪਰ ਇੱਦਾਂ ਆਹ ਰੀਤ ਜਿਹੀ ਨਹੀਂ ਚੱਲੀ ਸੀ। ਉਦਘਾਟਨ ਕਰਨਾ ਚਾਹੀਦਾ, ਕਰੋ, ਪਰ ਕੋਈ ਤੁਕ ਵੀ ਜਿਹੜੀ ਬਣਨੀ ਚਾਹੀਦੀ ਹੈ। ਪਰ ਆਹ ਸੋਸ਼ਲ ਮੀਡੀਆ ਤੇ ਨਵੀਂ ਵੀਡੀਓ ਵਾਇਰਲ ਹੋਈ ਹੈ, ਤਾਂ ਜੇ ਕੋਈ ਵੀ ਸਵਾਲ ਪੁੱਛਦਾ ਤਾਂ ਉਹਨੂੰ ਪੁੱਛ ਲੈਣ ਦਿਓ। ਉਹਨੂੰ ਐਂ ਚਿੰਬੜ ਜਾਂਦੇ ਆ ਜਿਵੇਂ ਪਤਾ ਨਹੀਂ ਕੋਈ ਟੈਰਰਿਸਟ ਵੜ ਗਿਆ ਆ ਕੇ ਵੀ ਨੁਕਸਾਨ ਕਰੂਗਾ। ਉਹ ਬੰਦਾ ਨਾਲ ਹੀ ਨੂੰ ਫੜ ਕੇ ਸਵਾਲ ਕਰਦਾ ਹੈ, ਪਰ ਇੰਨੇ ਜਣਿਆਂ ਮੂਹਰੇ ਕਿੱਥੇ ਵੱਸ ਚੱਲਦਾ। ਤਾਂ ਯੂਨੀਅਨ ਨੇ ਜੋ ਨੁਮਾਇੰਦੇ ਸੀਗੇ ਟੀਚਰ ਯੂਨੀਅਨ ਦੇ, DTF ਦੇ ਕਹਿ ਰਹੇ ਆ, ਤਾਂ ਉਹਨਾਂ ਨੇ ਉਸ ਬੇਰੁਜ਼ਗਾਰ ਨੂੰ ਜਿਹੜਾ ਉਹ ਛੁਡਵਾ ਲਿਆ। ਤਾਂ ਉਹ ਇਹੀ ਸਵਾਲ ਕਰ ਰਹੇ ਸੀ ਵੀ ਕਿਹੜੀ ਭਰਤੀ ਹੈ ਨਵੀਂ ਜਿਹੜੀ ਸਰਕਾਰ ਨੇ ਕੀਤੀ ਹੈ। ਹਾਂ, ਪਹਿਲਾਂ ਵਾਲੀਆਂ ਭਰਤੀਆਂ ਚੱਲ ਰਹੀਆਂ ਨੇ ਜੋ ਕਾਂਗਰਸ ਸਰਕਾਰ ਨੇ ਕੱਢੀਆਂ ਸੀ, ਉਹਦੇ ਵਿੱਚੋਂ ਜੁਆਇਨ ਵੀ ਕਰਵਾਇਆ ਹੈ, ਪਰ ਉਹ ਸਿਰੇ ਨਹੀਂ ਚੜ੍ਹੀਆਂ, ਲਮਕੀਆਂ ਪਈਆਂ ਨੇ। ਤਾਂ ਸਰਕਾਰ ਇਹ ਕਹਿ ਦਿੰਦੀ ਹੈ ਕਿ ਪਹਿਲਾਂ ਉਹ ਸਿਰੇ ਚੜ੍ਹ ਜਾਣ ਦਿਓ। ਉਹ ਤਾਂ ਸਿਰੇ ਚੜ੍ਹਨੀ ਨਹੀਂ, ਕਿਉਂਕਿ ਕਾਨੂੰਨੀ ਅੜਿੱਕੇ ਪਤਾ ਨਹੀਂ ਕਿੰਨੇ ਸਾਲ ਲੰਬੇ ਚੱਲੀ ਜਾਣ। ਜੇ ਤੁਸੀਂ ਨਵੀਂ ਭਰਤੀ ਕਰਕੇ ਜੁਆਇਨ ਕਰਾ ਦਿਓ, ਉਹਨਾਂ ਨੂੰ ਚੱਲੀ ਜਾਣ ਦਿਓ। ਜੇ ਬੰਦੇ ਉਹ 'ਚੋਂ ਸਿਲੈਕਟ ਹੋਏ ਆ, ਨਵੀਂ ਭਰਤੀ 'ਚ ਸਿਲੈਕਟ ਹੋ ਜਾਣਗੇ, ਉਹਨੂੰ ਪਈ ਰਹਿਣ ਦਿਓ, ਉਹੀ ਉਹ 'ਚ ਵੈਕੈਂਸੀ ਖਾਲੀ ਹੋ ਜਾਣਗੀਆਂ, ਉਹ 'ਚ ਨਹੀਂ ਅਪਲਾਈ ਕਰ ਸਕਣਗੇ ਜਿਹੜੇ ਬੰਦੇ ਇੱਧਰ ਜੁਆਇਨ ਕਰ ਗਏ ਨਵੀਂ ਭਰਤੀ 'ਚ। ਅਧਿਆਪਕਾਂ ਦੀਆਂ ਕਿੰਨੀਆਂ ਪੋਸਟਾਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਖਾਲੀ ਪਈਆਂ ਨੇ। ਅਜੀਤ ਅਖਬਾਰ ਤੇ ਇੱਕ ਨਿਊਜ਼ ਵੀ ਆਈ ਸੀਗੀ, ਹਜ਼ਾਰਾਂ ਦੀ ਗਿਣਤੀ ਵਿੱਚ ਸਕੂਲਾਂ ਦੇ ਵਿੱਚ ਪੋਸਟਾਂ ਜਿਹੜੀਆਂ ਉਹ ਖਾਲੀ ਨੇ। ਤਾਂ ਇੱਕ ਹੋਰ ਨਿਊਜ਼ ਆਈ ਹੈ, 10ਵੀਂ ਤੇ 12ਵੀਂ ਕਲਾਸ ਦੇ ਵਿਦਿਆਰਥੀ ਵੱਡੀ ਗਿਣਤੀ ਦੇ ਵਿੱਚ ਪੰਜਾਬੀ ਭਾਸ਼ਾ 'ਚੋਂ ਫੇਲ ਹੋਏ ਆ। ਮੈਂ ਵੀਡੀਓ ਕੱਲ੍ਹ ਨੂੰ ਪਾ ਦੂੰਗਾ, ਨਿਊਜ਼ ਆ ਰਹੀ ਆ, ਉਹ ਟਾਈਮ ਨਹੀਂ ਲੱਗਿਆ ਪਾਉਣ ਦਾ, ਤਾਂ ਪੈਰਾ ਕਵਿਤਾ 'ਚ ਪਾਤਾ। ਪੰਜਾਬੀ ਭਾਸ਼ਾ 'ਚੋਂ ਪੰਜਾਬ ਦੇ ਵਿਦਿਆਰਥੀ 10ਵੀਂ 12ਵੀਂ ਕਲਾਸ 'ਚੋਂ ਫੇਲ ਨੇ ਤੇ ਉਹਨਾਂ 26 ਤੋਂ ਸਮਰ ਕੈਂਪ ਚੱਲਣਗੇ ਛੁੱਟੀਆਂ 'ਚ। ਕਹਿੰਦੇ ਬੱਚਿਆਂ ਨੂੰ ਤੇਲਗੂ ਭਾਸ਼ਾ ਪੜ੍ਹਾਓ। ਆਪਣੀ ਮਾਤ ਭਾਸ਼ਾ 'ਚੋਂ ਤਾਂ ਬੱਚੇ ਫੇਲ ਨੇ, ਤੇਲਗੂ ਕਿਵੇਂ ਸਿੱਖਣਗੇ? ਤਾਂ ਇਹ ਵੀ ਲੋਕ ਸਵਾਲ ਕਰ ਰਹੇ ਆ। ਉਹਨਾਂ ਦਾ ਪੰਜਾਬੀ 'ਚ ਸੁਧਾਰ ਕਰ ਦਿਓ, ਇਹੀ ਬਹੁਤ ਹੈ। ਪੰਜਾਬ ਦੇ ਸਕੂਲ ਨੇ, ਪੰਜਾਬ ਦੇ ਵਿਦਿਆਰਥੀ ਨੇ, ਪੰਜਾਬੀ ਭਾਸ਼ਾ 'ਚੋਂ, ਆਪਣੀ ਮਾਤ ਭਾਸ਼ਾ 'ਚੋਂ ਫੇਲ ਨੇ। ਇੰਨੀ ਇਹ ਸ਼ਰਮ ਵਾਲੀ ਗੱਲ ਹੀ ਹੈ। ਚਲੋ ਹੁੰਦੇ ਆ ਬੱਚੇ, ਕਈ ਬੱਚੇ ਜਿਹੜੇ ਨਲਾਇਕ ਹੁੰਦੇ ਆ, ਉਹਨਾਂ ਦੇ ਪੱਲੇ ਨਹੀਂ ਪੈਂਦਾ, ਪਰ ਐਡੀ ਵੱਡੀ ਗਿਣਤੀ ਦੇ ਵਿੱਚ ਬੱਚਿਆਂ ਦਾ ਫੇਲ ਹੋਣਾ, ਪੰਜਾਬੀ ਦਾ ਬੁਰਾ ਹਾਲ ਹੀ ਹੈ। ਆਹ ਨਵੇਂ ਜਵਾਕ ਨੇ, ਇਹਨਾਂ ਤੋਂ ਪੜ੍ਹਾ ਲਓ ਮਾੜੀ ਜਿਹੀ, ਕੋਈ ਸਟੇਟਸ ਹੀ ਪੜ੍ਹਾ ਲਿਓ ਪੰਜਾਬੀ 'ਚ, ਪੜ੍ਹਿਆ ਨਹੀਂ ਜਾਂਦਾ। ਕੈਸਾ ਹੈ ਐਂ ਬੋਲਦੇ ਆ, ਵੋ ਫੜਾਓ ਐਂ ਬੋਲਦੇ ਆ, ਹਿੰਦੀ ਬੋਲਦੇ ਆ, ਉਹਨਾਂ ਦੇ ਹਿੰਦੀ ਰਚੀ ਜਾਂਦੀ ਹੈ, ਪੰਜਾਬੀ ਤਾਂ ਉਹ ਬੋਲਦੇ ਨਹੀਂ। ਤਾਂ ਇਹ ਹਾਲ ਹੈ ਜੀ ਸਾਡੀ ਸਿੱਖਿਆ ਕ੍ਰਾਂਤੀ ਦਾ।